ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਆ ਇੱਕ ਵਾਰ ਵੀਡੀਓ ਦੇਖ ਕੇ ਦੇਖੋ ਬਈ, ਤੁਹਾਡੀ ਰੂਹ ਕੰਬ ਜੂਗੀ। ਤੇ ਬਈ ਆਹ ਬੰਦੇ ਨੇ ਦੇਖੋ ਕਿੰਨਾ ਸੋਹਣਾ ਕੰਮ ਕੀਤਾ। ਆਹ ਦੇਖੋ, ਕੋਈ ਕਤੂਰੇ ਤੇ ਕੋਈ ਬੱਸ ਗੱਡੀ ਚੜ੍ਹ ਗਈ ਹੋਣੀ ਆ ਤੇ ਉਹ ਕੁੱਤਾ ਦੇਖੋ ਐਂ ਲੱਗਦਾ ਜਿਵੇਂ ਮਰਿਆ ਪਿਆ ਹੁੰਦਾ। ਪਰ ਆਹ ਬੰਦਾ ਕੋਈ ਡਾਕਟਰ ਸੀ ਬਈ, ਤੇ ਇਹ ਬੰਦੇ ਨੇ ਉਹ ਕਤੂਰੇ ਨੂੰ ਚੱਕ ਕੇ, ਆਹ ਤੁਸੀਂ ਦੇਖੋ ਕਿੰਨਾ ਵਧੀਆ ਕੰਮ ਕੀਤਾ, ਉਹ ਕਤੂਰੇ ਨੂੰ ਬਚਾ ਲੂਗਾ ਤੇ ਦੋਨਾਂ ਨੂੰ ਆਪਦੇ ਘਰ ਲੈ ਜਾਊਗਾ ਤੇ ਬਹੁਤ ਸੋਹਣੀ ਜਗ੍ਹਾ ਲੈ ਕੇ ਜਾਊਗਾ। ਆਹ ਤੁਸੀਂ ਦੇਖੀ ਚੱਲੋ ਬਾਈ, ਕੋਈ ਬੰਨ੍ਹ ਕੇ ਸਿੱਟ ਗਿਆ ਇਹਨਾਂ ਨੂੰ ਵਿਚਾਰਿਆਂ ਨੂੰ, ਤੇ ਇੱਕ ਕਤੂਰੇ ਤੇ ਕੁਛ ਕਿਸੇ ਨੇ ਕੁਛ ਚੜ੍ਹਾ ਤਾ। ਆਹ ਤੁਸੀਂ ਦੇਖੀ ਚੱਲਿਓ ਤੇ ਵੀਡੀਓ ਪੂਰੀ ਦੇਖਿਓ ਬਾਈ, ਵੀਡੀਓ ਬਹੁਤ ਸੋਹਣੀ ਆ। ਆਹ ਦੇਖੀ ਚੱਲੋ, ਦੇਖੋ ਕਿਵੇਂ ਪਤੰਦਰ ਨੇ ਚੇਪੀਆਂ ਵਲੇਟ ਵਲੇਟ ਉਹਨਾਂ ਦੀਆਂ ਲੱਤਾਂ ਬੰਨੀਆਂ ਹੋਈਆਂ। ਬਾਈ ਇਸ ਤਰ੍ਹਾਂ ਨਾ ਕਰਿਆ ਕਰੋ ਯਾਰ। ਬਈ ਇਹ ਜਾਨਵਰ ਬੋਲ ਕੇ ਕੁਛ ਨਹੀਂ ਕਹਿ ਸਕਦੇ, ਪਰ ਇਹਨਾਂ ਦੀ ਮਾਸੂਮੀਅਤ ਸਮਝਿਆ ਕਰੋ। ਆ ਤੁਸੀਂ ਦੇਖੀ ਚੱਲੋ, ਬੰਦੇ ਨੇ ਇੰਨਾ ਘੈਂਟ ਕੰਮ ਕੀਤਾ ਬਾਈ। ਆਹ ਦੇਖਿਓ, ਲਓ ਬਈ, ਜਾਨਵਰਾਂ ਨਾਲ ਇੱਦਾਂ ਨਾ ਕਰਿਆ ਕਰੋ ਯਾਰ। ਜੇ ਛੱਡ ਕੇ ਆਉਣੇ ਆ ਬਈ ਊਂ ਛੱਡਿਆ ਉਹ, ਪਰ ਬੰਨ੍ਹ ਕੇ ਨਾ ਛੱਡਿਆ ਕਰੋ ਬਾਈ। ਦੇਖੋ ਮੂੰਹ ਬਾਂਹ ਬੰਨੇ ਵੀ ਸੀ ਉਹਨਾਂ ਨੇ, ਉਹਨੇ ਖੋਲ੍ਹ ਲਏ। ਹੁਣ ਦੇਖੋ ਟੀਕਾ ਟੂਕਾ ਲਾਊਗਾ ਉਹਦੇ, ਦੇਖੋ ਜਮਾਂ ਵਧੀਆ ਕਰ ਦੂਗਾ ਉਹਨੂੰ। ਬਈ ਇਹ ਬੰਦੇ ਦੀ ਬਹੁਤ ਘੈਂਟ ਕੰਮ ਲੱਗਿਆ। ਇਹ ਬੰਦੇ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਲੋਕਾਂ ਨੂੰ ਵੀ ਪਤਾ ਲੱਗ ਸਕੇ। ਆਹ ਦੇਖੋ ਬਈ, ਆਪਾਂ ਨੂੰ ਤਾਂ ਇਹ ਵੀਡੀਓ ਬਹੁਤ ਵਧੀਆ ਲੱਗੀ। ਜੇ ਤੁਹਾਨੂੰ ਵੀ ਇਹ ਵੀਡੀਓ ਵਧੀਆ ਲੱਗਦੀ ਆ ਤਾਂ ਸ਼ੇਅਰ, ਲਾਇਕ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਓ ਫੋਲੋ। ਆਹ ਦੇਖੋ, ਲਓ ਜੀ, ਦੋ ਕਰਤਾ ਸੈੱਟ। ਵੀ ਜੇ ਕੋਈ ਜਾਨਵਰ ਰੱਖਦਾ ਹੁੰਦਾ ਬਾਈ, ਉਹਨਾਂ ਨਾਲ ਗਲਤ ਕੰਮ ਨਾ ਕਰਿਆ ਕਰੋ ਉਹਨਾਂ ਨੂੰ। ਜੇ ਛੱਡ ਕੇ ਆਉਣਾ ਬਾਈ, ਊਂ ਛੱਡਿਆ ਉਹ ਯਾਰ, ਪਰ ਇਹੋ ਜਿਹਾ ਬੰਨ੍ਹ ਬੁੰਨ ਕੇ ਨਾ ਛੱਡ ਕੇ ਆਇਆ ਕਰੋ। ਆਹ ਦੇਖੋ, ਦੇਖੋ ਪਾਣੀ ਪੂਣੀ ਪਿਆਇਆ ਵਿਚਾਰਿਆਂ ਨੂੰ। ਬਹੁਤ ਸੋਹਣਾ ਕੰਮ ਕੀਤਾ ਬਾਈ ਤੂੰ। ਲਓ, ਹੁਣ ਇਹ ਬੰਨ੍ਹ ਕੇ ਆਪਣੇ ਘਰ ਲੈ ਕੇ ਜਾਊ ਇਹਨਾਂ ਨੂੰ।
ਲਓ ਜੀ, ਦੇਖੋ ਘਰੇ ਲਿਆਇਆ। ਦੇਖੋ। ਦੇਖੋ, ਜਮਾ ਸਹੀ ਕਰਤਾ ਕਤੂਰਾ। ਲਓ, ਦੇਖੋ ਕਿੰਨਾ ਸੋਹਣਾ ਉਹਨਾਂ ਵਾਸਤੇ ਆਲ੍ਹਣਾ, ਉਹਨਾਂ ਕਿੰਨਾ ਵਧੀਆ ਜੁਗਾੜ ਕੀਤਾ। ਲਓ ਜੀ, ਜਮਾ ਸਹੀ ਹੋ ਗਿਆ ਕੁੱਤਾ ਉਹ। ਵੀ ਤੁਹਾਨੂੰ ਵੀ ਬਾਈ ਇਹ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਲੋਕਾਂ ਨੂੰ ਪਤਾ ਲੱਗ ਸਕੇ। ਦੇਖੋ। ਦੇਖੋ ਕਿੰਨੀ ਜਗ੍ਹਾ, ਕਿੰਨੀ ਸੋਹਣੀ ਚੀਜ਼ ਬਣਾਈ ਉਹਨਾਂ ਵਾਸਤੇ, ਬੈਠਣ ਵਾਸਤੇ। ਇਹ ਬੰਦੇ ਨੇ ਜਮਾ ਸਿਰਾ ਕੰਮ ਕੀਤਾ। ਮੈਂ ਤਾਂ ਇੱਦਾਂ ਦੀ ਵੀਡੀਓ ਪਹਿਲੀ ਵਾਰ ਦੇਖੀ ਆ। ਜਾਨਵਰਾਂ ਨਾਲ ਬਾਈ ਨਫ਼ਰਤ ਨਾ ਕਰੋ, ਜਾਨਵਰਾਂ ਨਾਲ ਪਿਆਰ ਕਰੋ। ਲਓ ਜੀ, ਦੇਖੋ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ।